ਪ੍ਰੇਜ਼ the Lord, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਅੱਜ ਮੈਂ ਗੱਲ ਕਰਨ ਲੱਗਿਆ ਖਾਸ ਟੌਪਿਕ ਦੇ ਉੱਤੇ, ਜੋ ਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਫਿਲਮ ਜਿਸ ਦਾ ਨਾਮ ਭੋਲੇ ਓਏ ਭੋਲੇ ਓਏ ਚਰਚਾ ਦੇ ਵਿੱਚ ਹੈ। ਉਹਦੇ ਵਿੱਚ ਇੱਕ ਸੀਨ ਪਾਇਆ ਗਿਆ ਹੈ ਮਸੀਹ ਸਮਾਜ ਨੂੰ ਲੈ ਕੇ, ਮਸੀਹਤ ਨੂੰ ਲੈ ਕੇ, ਕਲੀਸਿਆਵਾਂ ਨੂੰ ਲੈ ਕੇ, ਚਰਚ ਨੂੰ ਲੈ ਕੇ, ਕਿ ਇੱਕ ਸਟੇਜ ਦੇ ਉੱਤੇ ਇੱਕ ਉਹ ਡਰਾਮਾ ਜਿਹਾ ਕਰ ਰਹੇ ਹੁੰਦੇ ਆ ਔਰ ਲੋਕਾਂ ਨੂੰ ਡੇਗ ਰਹੇ ਹੁੰਦੇ ਆ, ਹੇਠਾਂ ਸੁੱਟ ਰਹੇ ਹੁੰਦੇ ਆ। ਤਾਂ ਭੋਲਾ ਉਹਦੇ ਵਿੱਚ ਆਉਂਦਾ, ਉਹ ਕਹਿੰਦਾ ਵੀ ਇਹ ਕਿੰਨੇ ਪੈਸੇ ਦਿੰਦੇ ਆ ਇਦਾਂ ਕਰਨ ਦੇ? ਉਹ ਕਹਿੰਦਾ ਵੀ ਇਹ 1000 ਰੁਪਏ ਦਿੰਦੇ ਆ। ਦੂਜਾ ਮੁੰਡਾ ਕਹਿੰਦਾ, ਭੋਲਾ ਕਹਿੰਦਾ, ਤੂੰ ਪਾਸੇ ਹਟ, ਮੈਂ ਤੈਨੂੰ 5000 ਰੁਪਏ ਲੈ ਕੇ ਦਿਖਾਵਾਂ। ਸੋ ਇਸ ਚੀਜ਼ ਕਰਕੇ, ਜਿਹਦੇ ਕਰਕੇ ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਔਰ ਜਲੰਧਰ ਦੇ ਵਿੱਚ ਇੱਕ ਉਸ ਲੜਕੇ ਦੇ ਉੱਤੇ ਇੱਕ ਪਰਚਾ ਵੀ ਹੋਇਆ 295 ਨੂੰ ਲੈ ਕੇ। ਔਰ ਬਹੁਤ ਮੰਦਭਾਗੀ ਘਟਨਾ ਹੈ, ਇਦਾਂ ਨਹੀਂ ਸੀ ਹੋਣਾ ਚਾਹੀਦਾ। ਇਹਨਾਂ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਫਿਲਮ ਦੇ ਡਾਇਰੈਕਟਰ ਨੂੰ ਜਾਂ ਜੋ ਵੀ ਫਿਲਮ ਇੰਡਸਟਰੀ ਦੇ ਜਿਨ੍ਹਾਂ ਨੇ ਉਹ ਫਿਲਮ ਨੂੰ ਰਿਲੀਜ਼ ਕੀਤਾ, ਜਿਨ੍ਹਾਂ ਨੇ ਵੀ ਸ਼ੂਟ ਕੀਤੀ, ਐਕਟਿੰਗ ਕੀਤੀ ਉਸ ਫਿਲਮ ਦੇ ਵਿੱਚ, ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦਾ ਸਲੀਬੀ ਦਿਹਾੜਾ ਮਨਾਇਆ ਜਾਂਦਾ ਹੈ। ਪ੍ਰਭੂ ਯੀਸ਼ੂ ਮਸੀਹ ਜੀ ਦਾ ਸਲੀਬੀ ਦਿਨ ਮਨਾਇਆ ਜਾਂਦਾ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਮਸੀਹ ਲੋਕ, ਮਸੀਹ ਸਮਾਜ ਦੇ ਸਾਰੇ ਲੋਕ, ਖੁਦਾ ਦੇ ਪਾਸਟਰ ਲੋਕ, ਪਾਸਬਾਨ ਲੋਕ ਦੁਆਵਾਂ ਦੇ ਵਿੱਚ ਹੁੰਦੇ ਆ, ਵਰਤ ਵਿੱਚ ਹੁੰਦੇ ਆ, ਲੋਕਾਂ ਦੇ ਲਈ ਦੁਆ ਕਰਦੇ ਆ, ਪ੍ਰਾਰਥਨਾ ਕਰਦੇ ਆ, ਕਿਉਂਕਿ ਲਗਾਤਾਰ 40 ਦਿਨ ਉਹ ਪ੍ਰਾਰਥਨਾ ਵਿੱਚ ਰਹਿੰਦੇ ਆ। ਔਰ ਫਿਲਮਾਂ ਦੇ ਵਿੱਚ ਸ਼ੂਟ ਕਰਨ ਨੂੰ, ਫਿਲਮਾਂ ਦੇ ਵਿੱਚ ਹੋਰ ਬਥੇਰੇ ਸੀਨ ਲੈਣ ਨੂੰ ਹੁੰਦੇ ਨੇ, ਪਰ ਇਹਨਾਂ ਲੋਕਾਂ ਨੇ ਜਾਣਬੁੱਝ ਕੇ ਇਸ ਸੀਨ ਨੂੰ ਪਾਇਆ ਗਿਆ। ਮੈਂ ਇੱਕ ਉਹਦੀ ਇੰਟਰਵਿਊ ਦੇਖੀ, ਉਹ ਕਹਿੰਦਾ ਮੈਨੂੰ ਨਹੀਂ ਸੀ ਪਤਾ ਵੀ ਇਹ ਐਦਾਂ ਦਾ ਸਿਸਟਮ ਹੋ ਜਾਏਗਾ, ਐਦਾਂ ਦਾ ਕੰਮ ਹੋ ਜਾਏਗਾ। ਜਦੋਂ ਕਿਸੇ ਫਿਲਮ ਦਾ ਇੱਕ ਵੀ ਸੀਨ ਲੈਤਾ ਜਾਂਦਾ ਹੈ, ਉਹ ਅਣਜਾਣਪੁਣੇ ਨਾਲ ਨਹੀਂ, ਸਗੋਂ ਉਹ ਜਾਣਬੁੱਝ ਕੇ ਲਿਆ ਜਾਂਦਾ ਹੈ। ਸੋ ਮੈਂ ਦੱਸਣਾ ਚਾਹੁੰਦਾ ਸਾਰੇ ਲੋਕਾਂ ਨੂੰ, ਸਾਰੇ ਸਮਾਜ ਨੂੰ ਕਿ ਸਾਨੂੰ ਇਸ ਚੀਜ਼ ਤੋਂ ਭਾਰੀ ਰੋਸ ਹੈ, ਐਦਾਂ ਨਹੀਂ ਸੀ ਹੋਣਾ ਚਾਹੀਦਾ। ਔਰ ਭਾਵੇਂ ਉਹਨਾਂ ਤੇ ਪਰਚਾ ਹੋਇਆ ਹੈ, ਪਰ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਇਸ ਚੀਜ਼ ਦਾ ਇਤਰਾਜ਼ ਕੀਤਾ, ਰੋਸ ਕੀਤਾ ਕਿ ਇਹਨਾਂ ਲੋਕਾਂ ਨੂੰ ਮਸੀਹ ਸਮਾਜ ਦੀ ਇੰਨੀ ਬੇਇੱਜ਼ਤੀ ਨਹੀਂ ਸੀ ਕਰਨੀ ਚਾਹੀਦੀ। ਉਹ ਤਾਂ ਪਹਿਲਾਂ ਹੀ ਉਹਨਾਂ ਦਾ ਇੱਕ, ਉਹ ਪਹਿਲਾਂ ਹੀ ਆਲਰੇਡੀ ਵਰਤਾਂ ਦੇ ਵਿੱਚ ਹੈ, ਸਗੋਂ ਇਹਨਾਂ ਦਿਨਾਂ ਦੇ ਵਿੱਚ ਉਹ ਪ੍ਰਭੂ ਯੀਸ਼ੂ ਮਸੀਹ ਜੀ ਦਾ ਸਲੀਬੀ ਦਿਹਾੜਾ, ਸਲੀਬੀ ਦੇ ਦਿਨ ਚੱਲ ਰਹੇ ਹੁੰਦੇ ਆ। ਔਰ ਜਿੱਥੋਂ ਤੱਕ ਮੈਂ ਲੋਕਾਂ ਨੂੰ ਵੇਖਿਆ, ਮਸੀਹ ਲੋਕਾਂ ਨੂੰ ਖਾਸ ਕਰਕੇ, ਉਹ ਕਿਸੇ ਦੇ ਵੀ ਵਿਰੁੱਧ ਨਹੀਂ ਬੋਲਦੇ, ਕਿਸੇ ਵੀ ਧਰਮ ਦੀ ਬਦਨਾਮੀ ਨਹੀਂ ਕਰਦੇ, ਪਰ ਫਿਰ ਵੀ ਮਸੀਹ ਲੋਕਾਂ ਦੀ ਇੰਨੀ ਬਦਨਾਮੀ ਕਿਉਂ, ਇੰਨੀ ਬੇਇੱਜ਼ਤੀ ਕਿਉਂ? ਇਹ ਲੋਕ ਇੰਨੀਆਂ ਮਸ਼ਕਰੀਆਂ ਮਸੀਹ ਲੋਕਾਂ ਦੇ ਨਾਲ, ਮਸੀਹ ਸਮਾਜ ਦੇ ਨਾਲ ਕਿਉਂ ਕਰਦੇ ਆ? ਸੋ ਮੇਰੇ ਭੈਣੋ ਭਰਾਵੋ, ਚਲੋ ਖੁਦਾ ਉਹਨਾਂ ਨੂੰ ਮਾਫ ਕਰੇ, ਪਰ ਮੇਰਾ ਮਕਸਦ ਇਸ ਵੀਡੀਓ ਨੂੰ ਬਣਾਉਣਾ ਮਸੀਹ ਲੋਕਾਂ ਦੇ ਲਈ ਹੈ। ਕਿਤੇ ਨਾ ਕਿਤੇ ਸਾਡੇ ਲੋਕਾਂ ਦੀ ਗਲਤੀ ਹੈ, ਕਿਤੇ ਨਾ ਕਿਤੇ ਸਾਡੇ ਲੋਕਾਂ ਦੀ ਘਾਟ ਹੈ ਕਿ ਸਾਨੂੰ ਮਸੀਹਤ ਆਈ ਨੂੰ, ਮਸੀਹ ਭਾਰਤ ਵਿੱਚ ਆਏ ਨੂੰ ਤਕਰੀਬਨ 2000 ਸਾਲ ਹੋ ਗਏ। ਪ੍ਰਭੂ ਯੀਸ਼ੂ ਮਸੀਹ ਦੇ ਚੇਲੇ ਸੰਤ ਥੋਮਸ ਦੇ ਦੁਆਰਾ ਮਸੀਹਤ ਇਸ ਭਾਰਤ ਵਿੱਚ ਆਈ। ਹੋਰ ਬਹੁਤ ਸਾਰੇ ਖੁਦਾ ਦੇ ਸੇਵਕ ਉਸ ਤੋਂ ਬਾਅਦ ਅਲੱਗ-ਅਲੱਗ ਕੰਟਰੀਆਂ ਤੋਂ ਭਾਰਤ ਵਿੱਚ ਆਏ, ਜਿਨ੍ਹਾਂ ਨੇ ਮਸੀਹਤ ਨੂੰ ਅੱਗ ਦੀ ਤਰ੍ਹਾਂ ਫੈਲਾ ਦਿੱਤਾ। ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸੇਵਕਾਈ ਚੱਲ ਰਹੀ ਹੈ, ਕਲੀਸਿਆਵਾਂ ਚੱਲ ਰਹੀਆਂ, ਜਿਸ ਤਰੀਕੇ ਦੇ ਨਾਲ ਇਹ ਸਿਸਟਮ ਚੱਲ ਪਿਆ ਪੰਜਾਬ ਦੇ ਵਿੱਚ, ਸੋ ਮੈਂ ਦੱਸਣਾ ਚਾਹੁੰਦਾ, ਇਸ ਸਿਸਟਮ ਦਾ ਕਾਰਨ ਹੈ ਕਿ ਇਹ ਲੋਕ ਸਾਡਾ ਮਜ਼ਾਕ ਬਣਾ ਰਹੇ ਹੈ। ਭਾਰਤ ਵਿੱਚ ਮਸੀਹਤ ਆਈ ਨੂੰ ਤਕਰੀਬਨ 2 ਸਾਲ ਹੋ ਗਏ, ਪਰ ਜੋ ਆਹ 5-10 ਸਾਲਾਂ ਦੇ ਵਿੱਚ ਹੋ ਰਿਹਾ ਹੈ, ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ ਹੇਠਾਂ ਸੁੱਟ ਦਿੱਤਾ ਜਾਵੇਗਾ, ਜਦੋਂ ਤੁਹਾਡੇ ਤੇ ਹੱਥ ਲਾਉਣਗੇ ਤੁਸੀਂ ਬੁੜਕ ਬੁੜਕ ਕੇ ਹੇਠਾਂ ਡਿੱਗ ਪਓਗੇ, ਜਾਂ ਫਿਰ ਲੋਕਾਂ ਨੂੰ ਸਿਖਾਇਆ ਜਾਂਦਾ ਹੈ ਕਿ ਤੁਸੀਂ ਜਦੋਂ ਕੁਰਸੀ ਤੇ ਬੈਠੋਗੇ ਤੁਸੀਂ ਕੁਰਸੀ ਤੇ ਬੈਠ ਨਹੀਂ ਸਕਦੇ, ਤੁਸੀਂ ਇਸ ਚੀਜ਼ ਨੂੰ ਹੱਥ ਨਹੀਂ ਲਗਾ ਸਕਦੇ। ਇੱਕ ਪਖੰਡਵਾਦ ਮਸੀਹਤ ਵਿੱਚ ਆ ਗਿਆ, ਜਿਸ ਦਾ ਕਾਰਨ ਇਹ ਹੈ, ਜਿਸ ਦਾ ਰਿਜ਼ਲਟ ਇਹ ਕਿ ਨਿਕਲਿਆ ਕਿ ਇਹੋ ਜਿਹੇ ਫਿਲਮ ਇੰਡਸਟਰੀ ਦੇ ਲੋਕ ਸਾਡੀ ਮਸੀਹਤ ਦਾ ਮਜ਼ਾਕ ਉਡਾਉਣ ਲੱਗ ਪਏ। ਸੋ ਪੰਜਾਬੀ ਦੀ ਇੱਕ ਕਹਾਵਤ ਹੈ, ਕੁੜਤਾ ਚੱਕੋ ਤਾਂ ਢਿੱਡ ਆਪਦਾ ਹੀ ਨੰਗਾ ਹੁੰਦਾ ਹੈ। ਸੋ ਮੇਰੇ ਭੈਣੋ ਭਰਾਵੋ, ਇਹਨਾਂ ਲੋਕਾਂ ਤੋਂ ਬਚੀਏ ਔਰ ਆਪਣੇ ਆਪ ਨੂੰ ਸੁਧਾਰੀਏ। ਜਿੰਨੇ ਵੀ ਖੁਦਾ ਦੇ ਸੇਵਕ ਲੋਕ ਹੈ, ਮਸੀਹ ਲੋਕ ਹੈ, ਕਲੀਸਿਆ ਦੇ ਲੋਕ ਹੈ, ਸੋ ਇਹਨਾਂ ਲੋਕਾਂ ਤੋਂ ਬਚੀਏ ਜਿਹੜੇ ਪਖੰਡਵਾਦ ਕਰਦੇ ਹੈ, ਖਾਸ ਕਰਕੇ ਮਸੀਹਤ ਦੇ ਵਿੱਚ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਭਾਰਤ ਵਿੱਚ ਮਸੀਹਤ ਆਈ ਨੂੰ ਤਕਰੀਬਨ 2000 ਸਾਲ ਹੋ ਗਏ ਨੇ ਔਰ ਪੰਜਾਬ ਵਿੱਚ ਮਸੀਹਤ ਆਈ ਨੂੰ ਬਹੁਤ ਸਾਲ ਹੋ ਗਏ ਨੇ। ਐਗਜ਼ੈਕਟ ਮੈਨੂੰ ਟਾਈਮ ਨਹੀਂ ਪਤਾ, ਅਗਰ ਕਿਸੇ ਨੂੰ ਪਤਾ ਤਾਂ ਮੈਨੂੰ ਦੱਸ ਸਕਦਾ ਹੈ। ਪੰਜਾਬ ਵਿੱਚ ਮਸੀਹਤ ਆਈ ਨੂੰ ਬਹੁਤ ਟਾਈਮ ਹੋ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅਗਰ ਅਸੀਂ ਖੁਦਾ ਦੇ ਚੇਲੇ ਥੋਮਸ ਦੀ ਗੱਲ ਕਰੀਏ, ਜਦੋਂ ਭਾਰਤ ਵਿੱਚ ਆਇਆ ਔਰ ਉਸਨੇ ਕਲੀਸਿਆਵਾਂ ਦੀ ਸਥਾਪਨਾ ਕੀਤੀ, ਔਰ ਉਸ ਸਾਈਡ ਦੇ ਉੱਤੇ ਸਾਊਥ ਇੰਡੀਆ ਦੇ ਵਿੱਚ ਅਗਰ ਮੈਂ ਗੱਲ ਕਰਾਂ, ਬਾਈਬਲ ਸਕੂਲ ਉੱਥੇ ਅਣਗਿਣਤ ਨੇ, 250 ਪਲੱਸ ਉੱਥੇ ਬਾਈਬਲ ਸਕੂਲ ਨੇ। ਔਰ ਜਿਹੜੇ ਅੱਛੇ ਬਾਈਬਲ ਸਕੂਲ ਨੇ, ਕੋਈ ਮਹੀਨੇ ਦੀ, ਕੋਈ 1 ਸਾਲ ਦੀ ਟ੍ਰੇਨਿੰਗ ਕਰਾ ਕੇ ਨਹੀਂ ਛੱਡਦਾ, ਸਗੋਂ BTh level ਦੇ, MD level ਦੇ, MTh level ਦੇ, ਡਾਕਟਰੇਟ ਲੈਵਲ ਦੇ ਕਾਲਜ ਸਾਊਥ ਇੰਡੀਆ ਵਿੱਚ ਪਾਏ ਜਾਂਦੇ ਨੇ, ਤਾਮਿਲਨਾਡੂ ਦੇ ਵਿੱਚ, ਬੈਂਗਲੌਰ ਸਾਈਡ ਦੇ ਵਿੱਚ, ਕਰਨਾਟਕਾ ਦੇ ਵਿੱਚ ਔਰ ਕੇਰਲਾ ਦੇ ਵਿੱਚ। ਉਹ ਅਗਰ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਮਸੀਹਤ ਬੇਹੱਦ ਤਰੀਕੇ ਦੇ ਨਾਲ ਵਧ ਰਹੀ ਹੈ, ਅੱਗ ਦੀ ਤਰ੍ਹਾਂ ਫੈਲ ਰਹੀ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਹੈ ਤਾਂ ਸਾਡੇ ਲਈ ਸ਼ਰਮ ਦੀ ਗੱਲ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਸਿਰਫ ਦੋ ਤਿੰਨ ਬਾਈਬਲ ਸਕੂਲ ਹੈ ਦੋ ਸਟੇਟਾਂ ਵਿੱਚ, ਵਿੱਚ ਰਾਜਸਥਾਨ ਵੀ ਹੈ ਮੈਨੂੰ ਲੱਗਦਾ, ਤਿੰਨ ਸਟੇਟਾਂ ਹੋਰ ਵੀ, ਹਿਮਾਚਲ ਸਟੇਟ ਹੋ ਗਈ ਜਾਂ ਜਿੰਨੀਆਂ ਵੀ ਸਟੇਟਾਂ ਲੱਗਦੀਆਂ ਹਨ ਨਾਲ, ਨਾਰਥ ਏਰੀਆ ਦੇ ਵਿੱਚ ਕੋਈ ਜ਼ਿਆਦਾ ਕੋਈ ਬਾਈਬਲ ਸਕੂਲ ਨਹੀਂ ਹੈ, ਤਿੰਨ ਤੋਂ ਚਾਰ ਬਾਈਬਲ ਸਕੂਲ ਨੇ। ਅਗਰ ਅਸੀਂ ਪੰਜਾਬ ਦੀ ਗੱਲ ਕਰੀਏ, ਮੈਨੂੰ ਲੱਗਦਾ ਚੰਡੀਗੜ੍ਹ ਨੂੰ ਛੱਡ ਕੇ ਪੰਜਾਬ ਦੇ ਵਿੱਚ ਇੱਕ ਵੀ ਬਾਈਬਲ ਸਕੂਲ ਨਹੀਂ ਹੈ ਜਿਹੜਾ BTh level ਹੈ। ਕੋਈ 1 ਮਹੀਨੇ ਦੀ ਟ੍ਰੇਨਿੰਗ ਕਰਾ ਰਿਹਾ ਹੈ, ਕੋਈ 1 ਸਾਲ ਦੀ ਟ੍ਰੇਨਿੰਗ ਕਰਾ ਰਿਹਾ ਹੈ, ਕੋਈ 6 ਮਹੀਨੇ ਦੀ ਟ੍ਰੇਨਿੰਗ ਕਰਾ ਰਿਹਾ, ਕੋਈ 3 ਮਹੀਨੇ ਦੀ ਟ੍ਰੇਨਿੰਗ ਕਰਾ ਰਿਹਾ। ਅਗਰ ਕੋਈ ਬੰਦਾ ਸਾਲ ਦੀ ਟ੍ਰੇਨਿੰਗ ਕਰਾ ਰਿਹਾ, ਉਹ ਸਰਟੀਫਿਕੇਟ ਅਗਰ ਉਹ ਦੇ ਰਿਹਾ, ਇਸ਼ੂ ਕਰ ਰਿਹਾ, ਤਾਂ ਆਪਣੇ ਚਰਚ ਵੱਲੋਂ ਜਾਂ ਫਿਰ ਉਹ ਆਪਣੀ ਸੁਸਾਇਟੀ ਰਜਿਸਟਰ ਕਰਵਾਉਂਦਾ, ਉਹਦੇ ਵੱਲੋਂ ਆਪਣਾ ਸਰਟੀਫਿਕੇਟ ਇਸ਼ੂ ਕਰ ਰਿਹਾ। ਕਿਸੇ ਕੋਲੇ ਵੀ ਅੱਛੀ ਯੂਨੀਵਰਸਿਟੀ ਦਾ, ਜਿਵੇਂ ATA ਦਾ, ਆਟਾ ਦਾ ਜਾਂ ਫਿਰ ਸਰਾਮਪੁਰ ਦਾ ਜਾਂ ਕਿਸੇ ਹੋਰ ਯੂਨੀਵਰਸਿਟੀ ਦਾ, ਕਿਸੇ ਕੋਲੇ ਵੀ ਸਰਟੀਫਿਕੇਟ ਨਹੀਂ ਹੈ। ਇੱਕੋ ਹੀ ਹੈ ਚੰਡੀਗੜ੍ਹ ਦੇ ਵਿੱਚ ਜਿਨ੍ਹਾਂ ਕੋਲੇ ATA ਦਾ ਸਰਟੀਫਿਕੇਟ ਹੈ, ਪਰ ਉਹਨਾਂ ਕੋਲੇ BTh ਔਰ MD, ਮੈਨੂੰ ਨਹੀਂ ਲੱਗਦਾ ਉਹਨਾਂ ਕੋਲੇ PhD ਉਹ ਦਿੰਦੇ ਹੋਣਗੇ। ਪੰਜਾਬ ਦੇ ਵਿੱਚ ਮਸੀਹੀਅਤ ਅਗਰ ਅਸੀਂ ਵਧਾਉਣੀ ਹੈ ਸੰਪੂਰਨ ਤਰੀਕੇ ਦੇ ਨਾਲ, ਐਜੂਕੇਸ਼ਨ ਨੂੰ, ਕ੍ਰਿਸਚੀਅਨ ਐਜੂਕੇਸ਼ਨ ਨੂੰ, ਮਸੀਹ ਐਜੂਕੇਸ਼ਨ ਨੂੰ ਸਾਨੂੰ ਹਰ ਇੱਕ ਕਲੀਸਿਆ ਦੇ ਮੈਂਬਰ ਤੱਕ ਪਹੁੰਚਾਉਣਾ ਪਵੇਗਾ। ਅਗਰ ਕੋਈ ਕਲੀਸਿਆ ਦਾ ਮੈਂਬਰ ਇਹ ਮੇਰੀ ਵੀਡੀਓ ਸੁਣ ਰਿਹਾ ਹੈ ਤਾਂ ਧਿਆਨ ਨਾਲ ਸੁਣਨਾ। ਅਗਰ ਤੁਸੀਂ ਮਸੀਹ ਦੇ ਵਿੱਚ ਵਧਣਾ ਹੈ, ਮਸੀਹ ਨੂੰ ਜਾਣਨਾ ਹੈ ਗਹਿਰਾਈ ਦੇ ਨਾਲ, ਤਾਂ ਸਾਨੂੰ ਖੁਦਾ ਦੇ ਕਲਾਮ ਦੇ ਬਾਰੇ ਅੱਛੇ ਤਰੀਕੇ ਨਾਲ ਨੌਲੇਜ ਲੈਣੀ ਪੈਣੀ ਹੈ। ਕ੍ਰਿਸਚੀਅਨ ਐਜੂਕੇਸ਼ਨ ਸਾਨੂੰ ਆਪਣੇ ਬੱਚਿਆਂ ਨੂੰ ਦੇਣੀ ਪੈਣੀ ਹੈ, ਆਪਣੇ ਆਪ ਨੂੰ ਲੈਣੀ ਪੈਣੀ ਹੈ, ਫਿਰ ਹੀ ਅਸੀਂ ਮਸੀਹੀਅਤ ਨੂੰ ਅੱਗੇ ਵਧਾ ਸਕਦੇ ਹਾਂ। ਡੇਗਣ ਦੇ ਨਾਲ, ਕੁਰਸੀ ਉੱਤੇ ਬੈਠਣ ਦੇ ਨਾਲ, ਹੱਥਾਂ ਦੇ ਕੰਧਾਂ ਦੇ ਨਾਲ ਹੱਥਾਂ ਨੂੰ ਚਪੇਣ ਦੇ ਨਾਲ ਸਾਡੀ ਮਸੀਹੀਅਤ ਨਹੀਂ ਵਧਣੀ। ਹੇਠਾਂ ਡਿੱਗਣ ਦੇ ਨਾਲ ਸਾਡੀ ਮਸੀਹੀਅਤ ਨਹੀਂ ਵਧਣੀ। ਅਗਰ ਅਸੀਂ ਮਸੀਹੀਅਤ ਨੂੰ ਵਧਾਉਣਾ ਹੈ, ਇਸ ਸੰਸਾਰ ਦੇ ਕੋਨੇ-ਕੋਨੇ ਤੇ ਲੈ ਕੇ ਜਾਣਾ, ਤਾਂ ਸਾਨੂੰ ਇੱਕੋ ਹੀ ਕੰਮ ਕਰਨਾ ਪਵੇਗਾ, ਉਹ ਹੈ ਕ੍ਰਿਸਚੀਅਨ ਐਜੂਕੇਸ਼ਨ। ਆਪਣੇ ਬੱਚਿਆਂ ਨੂੰ ਪੜ੍ਹਾਈਏ, ਆਪਣੇ ਆਪ ਨੂੰ ਪੜ੍ਹੀਏ ਜਿੱਥੋਂ ਤੱਕ ਹੋ ਸਕਦਾ ਹੈ। BTh, bachelor degree, master degree, doctorate, PhD level ਤੱਕ ਸਾਨੂੰ ਆਪਣੇ ਬੱਚੇ ਪੜ੍ਹਾਉਣੇ ਪੈਣੇ ਆ। ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਮਸਾਂ ਦੋ, ਚਾਰ, ਪੰਜ, ਛੇ ਲੋਕ ਹੋਣਗੇ, 10 ਤਾਂ ਮੁਸ਼ਕਲ ਹੈ, ਜਿਹੜੇ ਲੋਕ ਮਸੀਹ ਦੇ ਵਿੱਚ, ਜਿਨ੍ਹਾਂ ਦੀ ਥਿਓਲੋਜੀਕਲ ਬਾਈਬਲ ਦੀ ਪੜ੍ਹਾਈ PhD ਹੋਣੀ ਹੈ। ਸੋ ਮੇਰੇ ਭੈਣੋ ਭਰਾਵੋ, ਮਸੀਹੀਅਤ ਨੂੰ ਵਧਾਉਣਾ ਹੈ ਤਾਂ ਇੱਕ ਕੰਮ ਕਰਨਾ ਪੈਣਾ ਹੈ, ਕ੍ਰਿਸਚੀਅਨ ਐਜੂਕੇਸ਼ਨ ਨੂੰ ਪੰਜਾਬ ਦੇ ਵਿੱਚ ਲੈ ਕੇ ਆਉਣਾ ਪੈਣਾ ਹੈ। ਮਿਹਨਤ ਕਰੀਏ, ਜਿਹੜੇ ਲੋਕ BTh ਕੀਤੇ ਹੋਏ ਆ ਉਹ ਅੱਗੇ ਪੜ੍ਹੀਏ, MD ਕਰੀਏ, ਜਿਹੜੇ MD ਕੀਤੇ ਹੋਏ ਆ ਉਹ MTh ਕਰੀਏ, ਜਿਹੜੇ MTh ਕੀਤੇ ਹੋਏ ਆ ਉਹ PhD ਕਰੀਏ। ਫਿਰ ਹੀ ਅਸੀਂ ਮਸੀਹੀਅਤ ਨੂੰ ਇਸ ਸੰਸਾਰ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਲੈ ਕੇ ਆ ਸਕਦੇ ਹਾਂ। ਸੋ ਅਗਰ ਮੇਰੀ ਗੱਲ ਦਾ ਕਿਸੇ ਨੂੰ ਗੁੱਸਾ ਲੱਗਿਆ ਹੋਵੇ ਤਾਂ I am really sorry for that. ਸੋ ਖੁਦਾ ਤੁਹਾਨੂੰ ਵੱਡੀ ਆਸ਼ੀਸ਼ ਦੇਵੇ, ਇਸ ਗੱਲ ਤੇ ਗੌਰ ਕਰਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।